ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ ਪਤਨੀ ਨੂੰ ਕਾਰ ਦੇ ਫੈਂਸੀ ਨੰਬਰ ਲਈ ਦੋ ਲੱਖ ਦਸ ਹਜ਼ਾਰ ਰੁਪਏ ਦੇਣੇ ਪੈਣਗੇ। ਪੰਜਾਬ ਹਰਿਆਣਾ ਹਾਈਕੋਰਟ ਨੇ ਮਲੂਕਾ ਦੀ ਪਤਨੀ ਨੂੰ ਮੋਹਾਲੀ ਦੇ ਡੀਟੀਓ ਨੂੰ ਦੋ ਲੱਖ ਦਸ ਹਜ਼ਾਰ ਰੁਪਏ ਦੇਣ ਦੇ ਨਿਰਦੇਸ਼ ਦਿੱਤੇ ਨੇ। ਹਾਈਕੋਰਟ ਨੇ ਮਲੂਕਾ ਦੀ ਪਤਨੀ ਸੁਰਜੀਤ ਕੌਰ ਨੂੰ ਚਾਰ ਹਫ਼ਤੇ ਦੀ ਮੋਹਲਤ ਦਿੱਤੀ ਹੈ। ਚਾਰ ਹਫ਼ਤਿਆਂ ਵਿੱਚ ਸੁਰਜੀਤ ਕੌਰ ਨੇ ਡੀਟੀਓ ਨੂੰ ਪੂਰੀ ਰਕਮ ਅਦਾ ਕਰਨੀ ਹੋਵੇਗੀ। ਹਾਈਕੋਰਟ ਦੇ ਦਿੱਤੇ ਨਿਰਦੇਸ਼ਾਂ ਤਹਿਤ ਜੇਕਰ ਮਲੂਕਾ ਦੀ ਪਤਨੀ ਵੱਲੋਂ ਡੀਟੀਓ ਨੂੰ ਰਕਮ ਨਹੀਂ ਦਿੱਤੀ ਜਾਂਦੀ ਤਾਂ ਪੂਰੇ ਪੈਸੇ ਜ਼ਿਲ੍ਹਾ ਟਰਾਂਸਪੋਰਟ ਅਧਿਕਾਰੀ ਕੋਲੋਂ ਹੀ ਵਸੂਲੇ ਜਾਣਗੇ। ਦਰਅਸਲ ਇਸ ਮਾਮਲੇ ਦੇ ਵਿੱਚ ਸ਼ਿਕਾਇਤਕਰਤਾ ਵਰਿੰਦਰਜੀਤ ਕੌਰ ਨੇ ਅਦਾਲਤ ਵਿੱਚ ਪਟੀਸ਼ਨ ਪਾਈ ਸੀ ਕਿ ਮਲੂਕਾ ਦੀ ਪਤਨੀ ਨੂੰ ਗੈਰਕਾਨੂੰਨੀ ਢੰਗ ਨਾਲ ਜ਼ੀਰੋ ਜ਼ੀਰੋ ਸੱਤ ਨੰਬਰ ਦਿੱਤਾ ਗਿਆ ਤੇ ਉਹ ਵੀ ਮਹਿਜ਼ ਦਸ ਹਜ਼ਾਰ ਰੁਪਏ ਵਿੱਚ। ਵਰਿੰਦਰ ਕੌਰ ਨੇ ਇਹ ਨੰਬਰ ਦੋ ਲੱਖ ਵੀਹ ਹਜ਼ਾਰ ਵਿੱਚ ਖਰੀਦਿਆ ਸੀ, ਪਰ ਸੱਤ ਦਿਨਾਂ ਅੰਦਰ ਉਹਨਾਂ ਗੱਡੀ ਰਜਿਸਟਰ ਨਹੀਂ ਕਰਵਾਈ ਤੇ ਨੰਬਰ ਮਲੂਕਾ ਦੀ ਪਤਨੀ ਨੂੰ ਦੇ ਦਿੱਤਾ ਗਿਆ। ਕੁਝ ਹੀ ਦੇਰ ਪਹਿਲਾਂ ਸਾਡੀ ਫੋਨ ਲਾਈਨ ਤੇ ਗੱਲਬਾਤ ਹੋਈ ਜਦੋਂ ਵਰਿੰਦਰਜੀਤ ਕੌਰ ਦੇ ਨਾਲ, ਤੇ ਉਹਨਾਂ ਨੇ ਕਿਹਾ ਕਿ ਮਾਮਲੇ ਦੇ ਨਾਲ ਫੈਸਲੇ ਦੇ ਨਾਲ ਉਹ ਸੰਤੁਸ਼ਟ ਨੇ ਤੇ ਇਸ ਮਾਮਲੇ ਬਾਰੇ ਦੱਸਦਿਆਂ ਹੋਇਆਂ ਕਿਹਾ ਕਿ ਅਜਿਹਾ ਕੋਈ ਵੀ ਰੂਲ ਨਹੀਂ ਹੈ ਕਿ ਸੱਤ ਦਿਨਾਂ ਦੇ ਅੰਦਰ ਰਜਿਸਟਰੀ ਕਰਵਾਈ ਜਾਣੀ ਚਾਹੀਦੀ ਹੈ।